ਦੂਸਰ ਇਹਨਾਂ ਨੇ ਛੱਡਣੀ, 1000 ਰੁਪਏ ਵਾਲਿਆਂ ਨੂੰ ਚੱਕ ਕੇ ਲੈ ਜਾਣੇ ਰਾਤ ਨੂੰ। ਲੋ ਬਾਬੇ, ਪਿੰਡ ਢੱਡਿਆਂ ਅੱਜ ਬਾਜੀ ਤੇ
ਸਾਨੂੰ 11 ਦਾ ਟਾਈਮ ਦੀ, 11 ਦਾ।
ਭਾਜੀ, 11 ਵਜੇ ਨਹੀਂ, 12 ਵਜੇ ਕੱਟਾਂਗੇ। ਜੇ 11 ਵਜੇ ਚੱਕਰ ਲਾਵੇ, 12 ਵਜੇ ਕੱਟਾਂਗੇ ਮੇਰਾ ਭਰਾ।
ਹਾਂ, ਜਿਹੜਾ ਆ ਕਹਿੰਦਾ ਭਾਜੀ, ਕਹਿੰਦਾ ਬਹਿ ਗਿਆ, ਸਾਨੂੰ ਇਹਨੂੰ 10 ਵਜੇ ਦਾ ਟਾਈਮ ਦੇ ਦੀ ਇਹਨੂੰ।
ਯਾਰ ਇਹਦੀ ਤਾਂ ਪਹਿਲੀ ਵਾਰੀ ਬਾਈ ਛੱਡੀ ਕਿ ਪਹਿਲਾਂ ਛੱਡੀ?
ਪਹਿਲਾਂ ਛੱਡਦੇ ਆ ਬਾਜੀ।
ਕਾਨੂੰਨ ਭਾਜੀ ਉਹੀ ਆ ਸਾਰਿਆਂ ਦਾ।
ਕਿੱਦਾਂ ਬਾਅਦ ਚ ਅਸੀਂ
ਯਾਰ, ਉਹਦੇ ਸਾਹਮਣੇ ਬੈਠਾ Kabutar, ਉਹ ਕਹਿੰਦਾ ਕੱਢ।
ਕੀ ਰੰਗ ਲੱਗਾ?
ਉਹ ਹੋਰ ਆ ਭਾਜੀ, ਹੋਰ ਵੀ ਬੈਠਾ ਕਾਲੇ ਪੱਲੇ ਵਾਲਾ।
ਉਹ ਨਹੀਂ ਨਹੀਂ, ਪੱਲੇ ਉਹ ਵੀ ਕੱਟਿਆ ਭਾਜੀ Kabutar.
ਇਹ ਬਾਤ ਬਹਿ ਗਿਆ ਪਤਾ ਕਰਕੇ ਸਾਹਮਣੇ ਬੈਠਾ ਇੱਥੇ।
ਆ ਲੈ ਤਾਂ ਸਾਰੇ
ਬੰਦੇ ਇੱਥੇ ਸਾਹਮਣੇ ਬੈਠਾ। ਜੇ ਕੋਈ ਨਾ ਘਰਾਂ 'ਚ ਬੰਦਾ ਹੋਵੇ, ਆਪਾਂ ਮੈਂ ਗਿਆ ਨਹੀਂ, ਮੈਨੂੰ ਦੱਸਿਆ ਨੀ ਉਹਨਾਂ ਨੇ।
ਆਈ ਗੇੜਾ ਕੱਢ ਕੇ ਦੇਖ ਲੈ, ਯਕੀਨ ਕਰ
ਇਦਾਂ ਨਾ ਗੇੜਾ ਕੱਢੋ ਮੇਰਾ ਭਰਾ ਬਿਨਾਂ।
ਸੁੱਜ ਗਿਆ ਹੁੰਦਾ, ਪੱਲੇ ਖੜ ਗਏ।
ਥੱਲੇ ਖੜ ਗਿਆ ਸੀ, ਦੋਨੋਂ ਏਦਾਂ ਖੜ ਗਿਆ, ਏਦਾਂ ਹੀ ਆਇਆ ਥੱਲੇ ਨੂੰ ਸਿੱਧਾ ਹੀ।
ਹਰੀਆਂ ਕੱਚਾ ਉਹ ਲੱਗਿਆ।
ਹਾਂ, ਹਰੀਆਂ ਕੱਚਾ ਰਿਪੋਰਟੇ ਵਾਲਾ ਉੱਥੇ Kabutar ਵੜਿਆ। ਪੁੱਛ ਲੈਣਾ ਮੁੰਡੇ ਨੂੰ, ਆ ਲੈਂਦੇ ਉਹਨੂੰ, ਕਾਪੀ ਦੂਜੇ ਮੁੰਡੇ ਨੂੰ ਆ ਲੈਂਦੇ। ਜੇ ਹੋਇਆ ਨਾ ਬੈਠਾ।
ਤੈਨੂੰ ਹੀ ਲੈ ਲੈਂਦੇ ਪਹਿਲਾਂ। ਕਹਿੰਦਾ
ਵਧੀਆ ਭਾਜੀ।
ਲਵ, ਕੀ ਸਮਾਚਾਰ ਹੋਏ? ਸਵੇਰੇ ਹੀ ਕੱਪੜੇ ਲਾਪੇ ਪੜਨ।
ਕਿਹਦੇ, ਮੇਰੇ?
ਹਾਂ।
ਤੈਨੂੰ ਬਾਹਰ ਨਵੇਂ ਬੰਦੇ ਆਏ ਆਪਣੇ ਏਰੀਏ ਚ ਇੱਦਾਂ।
ਨਹੀਂ, ਅੱਛਾ, ਬਹਿ ਗਿਆ, ਕਹਿੰਦਾ 10 ਵਜੇ ਕੱਟਦੀ ਆ।
ਹਾਂ, ਕਹਿੰਦਾ 10 ਵਜੇ ਦੇਖ ਕੇ ਦੇਖ, ਕਹਿੰਦਾ ਦੂਆ ਕੱਟ ਦੇ। ਮੈਂ ਤਾਂ ਹੀ ਪੁੱਛਿਆ, ਮੈਂ ਕਿਹਾ ਪਹਿਲੀ ਵਾਰ ਛੱਡੀ ਦਾ ਬਾਜੀ ਸਹੀ?
ਹਾਂ।
ਨਹੀਂ ਬਸ ਭਾਜੀ, ਇੰਨੀ ਕੀ ਆਪਾਂ ਬਣਾਉਂਦੇ, ਬਾਕੀ
ਆ ਦੇ ਇਹਨੂੰ ਫੜਨਾ ਜਿਹੜਾ। ਕਿੱਥੋਂ ਆਏ ਪਹਿਲੇ ਨੰਬਰ ਤੇ?
ਦੁਆਬੇ ਚ ਪਹਿਲੇ ਨੰਬਰ ਹਾਂ ਬਾਜੀ।
ਅੱਛਾ, ਦਬਾਬੇ ਪਹਿਲੇ ਨੰਬਰ ਤੇ ਵੱਧ ਬਾਜ਼ੀਆਂ ਛੱਡਣ ਵਾਲੇ।
ਫਰਿੱਜਾਂ ਬਹੁਤ ਜਿੱਤੀਆਂ।
ਇੱਕੋ ਹੀ ਜਿੱਤੀ ਹੈਪੀ ਬਾਈ ਫਰਿੱਜ ਐਤਕੀ। ਹਾਂ, ਤੇ ਇੱਕੋ ਹੀ ਪੱਖਾ ਜਿੱਤਿਆ।
ਭਾਜੀ, ਇਹਨਾਂ ਨੂੰ ਪੁੱਛ ਵੀ ਨੀਲੇ ਡੱਬੇ ਜਾਂ ਕੱਲ ਹੀ ਛੱਡ ਦਿੰਦੇ।
ਨਹੀਂ, ਸਾਡੇ ਕੋਲ ਹੈਗਾ ਹੀ ਉਹ ਆ ਸ਼ਾਹ ਹੀ, ਅੱਜ ਵੀ ਸ਼ਾਹ ਛੱਡਿਆ ਆਪਾਂ ਕਾਲਾ।
ਉਸਤਾਦ ਨੇ ਹੰਗ ਨੂੰ ਤਾਂ ਨਹੀਂ ਪਾਇਆ?
ਨਹੀਂ ਨਹੀਂ ਨਹੀਂ, ਉਸਤਾਦ ਆਪਾਂ ਕਿਸੇ ਨੂੰ ਵੀ ਨਹੀਂ ਪਾਇਆ। ਉਸਤਾਦ ਲੱਖੀ ਰਾਈਏ ਨੂੰ ਪਾਇਆ ਹੈ।
ਆ ਇੱਥੇ ਰੱਖ।
ਹਾਂਜੀ।
ਅੱਲਾ ਦੇ ਬੰਦੇ, ਸਿਗਰਟ ਫੜਾ ਦੇ ਮੈਨੂੰ ਜਾਂ ਧੱਕਾ ਦੇ ਦੇ।
ਉਹ ਦੇਖਿਆ।
ਕਿੱਦਾਂ ਮਰ?
ਵਧੀਆ ਭਾਜੀ।
ਕੀ ਹਾਲ ਚਾਲ ਆ?
ਲੱਗਾ।
Very well.
ਮਾਮਾ ਕਿੱਥੇ ਗਿਆ?
ਮਾਮਾ ਜੀ ਹੁਣੀ ਗਏ ਆ ਆਪਣੇ ਗੱਜੀ ਲੰਮੇ ਆ ਚੁੱਕੇ, ਉਹਨਾਂ ਦੀ ਖੇਡ ਪਾਣੀ ਉਹ ਕਰ ਰਹੇ ਸਾਰੀ, ਤੇ ਮਾਮਾ ਜੀ ਹੁਣਾਂ ਹੀ ਹੁਣ ਉਹਨਾਂ ਦੇ ਲਈ ਉਹ ਗੱਜੀ ਲੰਮੇ ਲਈ ਖੇਡ ਪਾਣੀ ਲੈਣ ਗਏ ਆ ਹੁਣ।
ਅੱਛਾ, ਹੁਣ ਉਹਨੂੰ ਉਡਾਉਣਾ ਹੁਣ ਹੈ।
ਹੁਣ ਗੱਜੀ ਲੰਮੇ ਵੀ ਉੱਡੂਗੇ ਤੇ ਮਾਮਾ ਵੀ ਉੱਡੂਗਾ ਤੇ Kabutar ਸ਼ਾਇਦ ਭਾਵੇਂ ਇੱਧਰ ਉੱਧਰ।
ਬੰਦੇ ਜ਼ਰੂਰ ਉੱਡਣਗੇ ਹੈਂ।
ਮਾਮੇ ਨੇ ਬੰਦੇ ਉਡਾ ਦੇਣੇ, Kabutar ਉੱਡਣ ਜਾਂ ਨਾ ਉੱਡਣ।
ਸਹੀ ਆ, ਸਹੀ ਆ, ਖਿੱਚ ਕੇ ਰੱਖੋ ਕੰਮ ਨੂੰ। ਉਧਰ ਟਾਈਮ ਨਾਲ ਨਸਲਾਂ ਚੈੱਕ ਹੋਣ ਲੱਗ ਪਈਆਂ। ਹੋਰ ਰਾਣੇ, ਕਿੱਦਾਂ ਫੇਰ?
ਪਹਿਲਾਂ ਬੈਠਾ।
ਵਧੀਆ ਮਹਾਰਾਜ, ਹੋਰ ਸਿਹਤਾਂ ਠੀਕ ਠਾਕ?
ਹੋਰ ਵਧੀਆ ਵਧੀਆ। ਇਹਨੂੰ ਕਿੱਥੇ ਚੱਕ ਲਿਆਂਦਾ?
ਇਹ ਸਾਡਾ ਯਾਰ ਰੰਗੀਲਾ ਹੈ, ਨਾਲੇ ਹੁੰਦਾ ਹੈ ਇਹ।
ਕਿੱਦਾਂ ਹਾਲ ਚਾਲ?
ਵਧੀਆ, ਤੂੰ ਸੁਣਾ ਕਿੱਦਾਂ?
ਛੱਡਿਆ ਫਿਰ ਅੱਜ ਨਹੀਂ ਕਾਹਦੇ, ਕੀ ਗੱਲ ਹੋ ਗਈ?
ਆਹੀ ਤਾਂ ਠੰਡੇ ਬੰਦੇ, ਇਹ ਤਾਂ ਦੇਖਣ ਦੁੱਖਣ ਵਾਲੇ, ਸਵਾਦ ਲੈਣ ਵਾਲੇ ਆ ਹੁਣ।
ਆਪਾਂ ਵੀ ਸਵਾਦ ਲੈਣ।
Kabutar ਤਾਂ ਸੌ ਗਏ ਹੁਣ, Kabutar ਸੁੱਤੇ ਆ ਹੁਣ ਇਸ ਟਾਈਮ।
ਸੁੱਤੇ ਆ, ਸਹੀ ਆ। ਕੰਬਲ ਦੇ ਕੇ ਪਾਏ ਵਾ।
ਹੋਰ।
ਚਲੋ ਵਧੀਆ।
ਝਾੜੇ ਪੈ ਗਏ Kabutar ਯਾਰ।
ਅੱਛਾ ਜੀ, ਸਹੀ ਹੈ।
ਜਿਹੜੇ ਬੋੜੀ ਦੇ ਪਰ ਸਿੱਟਣ ਲੱਗ ਪਏ ਨਾ, ਮੀਂਹ ਮੂੰਹ ਪੈਣ ਕਰਕੇ ਕਣੀਆਂ ਕੁਣੀਆਂ ਜਿਹੀਆਂ ਪੈ ਗਈਆਂ ਇੱਕ ਦੋ ਵਾਰੀ ਉੱਤੇ। ਤੇ ਆਹ ਦੇਖ ਨਾ, ਜਿਹੜੇ ਕਹਿੰਦੇ ਟੁੰਡੇ ਮੁੰਡੇ ਵੀ ਉਡਾਉਂਦੇ ਆ।
ਉਹ ਕਬੂਤਰੀ ਮਿਲ ਗਈ ਸੀ ਉਧਰ ਕਿ ਨਹੀਂ?
ਹਾਂ, ਕਬੂਤਰੀ ਮਿਲ ਗਈ ਮੇਰਾ ਭਰਾ।
ਕਦਾਂ ਛੱਡੀ ਨਹੀਂ ਬਾਅਦ ਚੋਂ?
ਨਹੀਂ, ਬਾਅਦ ਚ ਝਾੜੇ ਆ।
ਜਿੰਦਾ ਲਾਤਾ?
ਨਹੀਂ, ਝਾੜੇ ਪੈ ਗਏ।
ਅੱਛਾ।
ਛੱਡਾਂਗੇ ਕਿਤੇ ਜ਼ਰੂਰ ਦੂਸਰਾ।
ਦੂਸਰਾ ਤਾਂ ਗਾਂਹ ਹੁਣ ਬੱਚਿਆਂ ਬੁੱਚਿਆਂ ਵਾਲੀਆਂ ਹੋਣਗੀਆਂ।
ਨਹੀਂ ਨਹੀਂ ਨਹੀਂ, ਹੁਣ ਛੱਡਾਂਗੇ ਬੱਚੇ ਵਾਲੀ ਜੀ। ਬੱਚੇ ਵਾਲੀ ਜੇ ਨਾ ਹੋਈ ਤਾਂ ਕਹਿਰ ਹੋਇਆ ਜੀ, ਤੇ ਛੱਡਾਂਗੇ ਜ਼ਰੂਰ।
ਅੱਛਾ।
ਬਾਜੀ ਆ ਵੀ ਵਧੀਆ ਉੱਡ ਰਹੀ ਆ, ਵਧੀਆ।
ਹਜੇ ਤਾਂ ਦਿਨ ਚੜਿਆ ਹਜੇ।
ਬਹੁਤ ਵਧੀਆ ਚੱਲ ਰਹੀ ਆ।
ਨਾ, ਹੁਣ ਨਹੀਂ ਕਰਾਉਣੀ, ਅਗਲੇ ਸਾਲ, ਅਗਲੇ ਸਾਲ।
ਕੀ ਗੱਲ ਹੋਈ?
ਉਹ ਨਹੀਂ, ਆਹ ਮੋਟਰਸਾਈਕਲ ਵਾਲੀ ਬਾਜੀ ਕਰਾਉਣ ਵਾਲੇ ਦਿਨ ਥੋੜੀ ਆ ਇਹ। ਜਾਂ ਤਾਂ ਦੂਸਰਾ ਦਸਰ ਵਾਲੀ ਕਰਾਉਣੀ ਹੋਵੇ, ਦੂਸਰਾ ਵਾਲਾ ਸਾਡੇ ਕੋਲ ਟਾਈਮ ਹੈ ਨਹੀਂ। ਸਾਡੇ ਪਿੰਡ ਦੇ ਬੰਦੇ ਵੀ ਉੱਦਾਂ ਦੇ ਹੈ ਨਹੀਂ ਤੇ ਭਰਾ ਇੰਨਾ ਟਾਈਮ ਵੀ ਹੈ ਨਹੀਂ ਸਾਡੇ ਕੋਲ।
ਚੈੱਕ ਕਰਨਾ ਟਾਈਮ ਨਹੀਂ ਕਰੋ ਬੱਚਾ ਚੈੱਕ।
ਕਿੰਨਾ ਕਿ ਬਿਜੀ ਆ, ਤੁਹਾਡੇ ਕੋਲ ਟਾਈਮ ਹੀ ਹੈ ਨਹੀਂ ਜਿਹੜਾ ਤੁਹਾਡੇ ਕੋਲ।
ਉਹ ਦੂਸਰ ਵਾਲਾ ਜਿਹੜਾ ਪੰਗਾ ਹੁੰਦਾ ਨਾ, ਤੇਰੇ ਗੱਲ 'ਚ ਪਊਗਾ ਤੇ ਤੈਨੂੰ ਪਤਾ ਲੱਗ ਜਾਊਗਾ।
ਸਹੀ ਹੈ, ਸਹੀ।
ਤੁਸੀਂ ਪਤਾ ਕੀ ਕਰਨਾ, ਤੁਸੀਂ ਕੋਕ ਦੀ ਬੋਤਲ ਲਿਆਉਣੀ ਇੱਕ।
ਹਾਂ, ਉਹ ਪੀਣੀ।
ਬਹਿਣਾ ਤੇ ਬਹਿ ਕੇ ਪੀਣੀ ਹੈ ਤੇ ਤੁਸੀਂ ਬਸ ਇਹ ਕਹੀ ਜਾਣਾ, ਗੋਪੀ ਆਹ ਚੀਜ਼ ਆਈ ਉਹ, ਪਰ ਗੋਪੀ ਨੂੰ ਪਤਾ ਕਿ ਦੂਸਰਾ ਵਾਲਾ ਕੰਮ ਸਾਂਭਣਾ ਕਿੱਦਾਂ।
ਗੋਪੀ ਦੇ ਹੀ।
ਕਿੱਧਰ ਗਿਆ ਬੰਦਾ ਹੁਣ? ਉੱਠ ਹੋਈ ਕਿੱਦਾਂ ਫੇ?
ਠੀਕ ਹੈ ਭਾਜੀ, ਤੁਸੀਂ ਸੁਣਾਓ ਜੀ।
ਬਸ ਠੀਕ ਆ। ਹੋਰ ਕਿੱਦਾਂ, ਛੱਡੇ?
ਹਾਂਜੀ ਹਾਂਜੀ, ਛੱਡੇ ਆ ਭਾਜੀ।
ਕਿੰਨੇ?
ਇੱਕੋ ਹੀ ਆ ਭਾਜੀ।
ਤੂੰ ਗੱਲ ਸੰਗੀ ਜਾਂਦਾ ਹੈ?
ਇਹ ਸੰਗ ਦਾ ਬਹੁਤ ਆ ਭਾਜੀ ਮੁੰਡਾ।
ਕੀ ਗੱਲ?
ਹਾਂਜੀ ਹਾਂਜੀ, ਇਹ ਸ਼ਰਮਾਂਦਾ।
ਓਏ ਬੰਦਿਆਂ ਨੇ ਦੇਖਣੀ, ਬੀਬੀਆਂ ਨੇ ਨਹੀਂ ਦੇਖਣੀ ਵੀਡੀਓ ਆਪਣੀ। ਸੰਗਣ ਦੀ ਲੋੜ ਕਬੂਤਰਾਂ ਵਾਲਿਆਂ ਨੇ ਦੇਖਣੀ ਆ।
ਕਬੂਤਰਾਂ ਵਾਲਿਆਂ ਨੇ ਦੇਖਣੀ ਆ।
ਠੀਕ ਹੈ ਭਾਜੀ। ਹੋਰ ਫੇਰ ਕਿੱਦਾਂ, ਛੱਡੇ ਛੁੱਡੇ ਕਿ ਨਹੀਂ ਹੁਣ? ਕਿ ਢਿੱਲਾ ਪੈ ਗਿਆ ਕੰਮ?
ਨਹੀਂ ਨਹੀਂ, ਛੱਡੀ ਜਾਂਦੇ ਭਾਜੀ, ਢਿੱਲਾ।
Pigane ਗਏ ਇਹ?
ਨਹੀਂ ਭਾਜੀ, ਬੰਦਿਆਂ ਨੂੰ ਤਾਂ ਛਡਾਉਣਗੇ ਬਾਅਦ ਚ।
ਪਰ ਉਹ ਗਲਤ ਕੰਮ ਆ ਯਾਰ, ਜੇ ਨਹੀਂ ਬਣਦੀ ਤੇ ਮੇਰੇ ਹਿਸਾਬ ਨਾਲ ਨਾ ਛਡਾਓ ਪਿੰਡ ਦੇ ਵਿੱਚ ਬਾਜੀ, ਹਨਾ।
ਨਹੀਂ ਕਰਾਉਣੀ ਚਾਹੀਦੀ ਭਾਜੀ, ਜਦੋਂ ਨਹੀਂ ਬਣਦੀ ਤਾਂ ਫਿਰ।
ਤੇ ਪਰ ਜੇ ਇਹ ਕੰਮ ਹੋਇਆ ਆ ਤੇ ਉਹਨਾਂ ਦੇ ਪਿੰਡ ਦੇ Kabutar ਵੀ ਬੈਨ ਕਰਨੇ ਚਾਹੀਦੇ।
ਨਹੀਂ ਭਾਜੀ, ਜਿਹਨੇ ਕਰਾਇਆ ਉਹਦੇ ਤਾਂ ਚਾਹੀਦੇ ਆ ਭਾਜੀ।
ਉਹਦੇ ਨਹੀਂ, ਚਾਹੀਦੇ ਚਾਹੀਦੇ, ਜੇ ਬਣਦੀ ਨਹੀਂ।
ਚਾਹੇ ਪਿੰਡ ਦਾ ਸੀਗਾ ਭਾਵੇਂ ਬਾਹਰਲਾ ਸੀਗਾ ਬੰਦਾ, ਜੇ ਬੰਦਾ ਪਤਾ ਲੱਗਦਾ ਤਾਂ ਉਹਦਾ ਚਾਹੀਦਾ ਭਾਜੀ ਬੈਨ ਕਰਨਾ ਸਾਰਾ ਕੰਮ।
ਉਹ ਯਾਰ ਪਿੰਡ ਦਾ ਹੀ ਕਰੂਗਾ, ਹੋਰ ਕਿਹੜਾ ਉੱਥੋਂ ਆ ਕੇ ਕੋਈ ਬਾਹਰੋਂ ਕਰੀ ਜਾਂਦਾ।
ਹਾਂਜੀ ਹਾਂਜੀ ਭਾਜੀ।
ਕਰਨਾ ਤਾਂ ਪਿੰਡ ਦੇ ਨਹੀਂ ਆ ਇਹ ਕੰਮ।
ਉਹਦਾ ਹੁਣ ਭਾਜੀ ਜਿਹਨੇ ਕਰਾਇਆ ਉਹਨਾਂ ਨੂੰ ਪਤਾ ਹੀ ਹੋਣਾ ਵੀ ਅਸੀਂ ਕਰਾਇਆ ਨਾ ਭਾਜੀ, ਉਹਨਾਂ ਨੂੰ ਆਪ ਨੂੰ ਚਾਹੀਦਾ। ਹੁਣ ਕਬੂਤਰਾਂ ਵਾਲਾ ਤਾਂ ਭਾਜੀ ਉਧਰ ਘਾਟਾ ਕਿੰਨਾ ਹੋਇਆ ਉੱਥੇ ਬੰਦੇ ਹੋਰ ਯਾਰ ਭਾਜੀ।
ਯਾਰ ਆਪਣੀ ਤਾਂ ਖੁਦ ਗੱਲ। ਕੀ ਪੁਲਿਸ ਵਾਲਿਆਂ ਨੇ ਕੁੱਟਿਆ ਕੱਟਿਆ ਵੀ ਕਿਸੇ ਬੰਦੇ ਨੂੰ ਕਿ ਨਹੀਂ?
ਕਹਿੰਦੇ ਆ ਭਾਜੀ ਯਾਰ, ਕਹਿੰਦੇ ਵੱਜੀਆਂ ਥੋੜੇ ਥੋੜੇ ਬੰਦੇ।
ਲੈ ਦੱਸ ਮੈਂ ਕੀ ਜਿੱਦਾਂ ਕੁੜੀ ਆ ਵੱਲ ਇੰਨਾ ਨਾ ਖਰਚਾ ਕਰਕੇ ਕੀ ਫਾਇਦਾ ਹੋਇਆ ਇੰਨਾ ਇਕੱਠ ਕਰਨ ਦਾ ਜੇ ਡੰਡੇ ਹੀ ਖਾਣੇ ਆ?
ਆ ਵੀ ਗਿਆ ਸੀਗਾ ਭਾਜੀ ਤੇ ਭਾਜੀ।
ਤੇਰੇ ਤਾਂ ਨਹੀਂ ਭਾਈ ਭਰਾਵਾ, ਦੱਸ ਦੇ।
ਨਹੀਂ ਨਹੀਂ ਭਾਜੀ, ਆਪਾਂ ਨਹੀਂ ਗਏ। ਇਹਦੇ ਤਾਂ ਪਤਾ ਵੀ ਨਹੀਂ ਲੱਗਣਾ ਸੀ ਕਿੱਥੇ ਵੱਜ ਗਈ।
ਨਹੀਂ ਅੱਜ ਥੱਲੇ ਕਿੱਦਾਂ ਤੂੰ ਪੈਰਾਂ ਭਰ ਕਿੱਦਾਂ ਬਹਿ ਗਿਆ ਅੱਜ?
ਭਰਾਵਾ ਚਾਹ ਪੀਨੇ ਬੈਠੇ ਉਦਾਂ ਹੀ।
ਨਹੀਂ ਪਰ ਪੈਰਾਂ ਭਰ ਵਾਲਾ ਕੰਮ ਝੂਠ ਆ।
ਨਹੀਂ ਨਹੀਂ, ਬਸ ਭਰਾਵਾ ਇਦਾਂ ਹੀ ਠੀਕ ਆ ਜੀ, ਪੈਰਾਂ ਭਾਰ ਹੀ।
ਕਿੱਦਾਂ ਚੱਲੀ ਜਾਂਦਾ ਕੰਮ?
ਨੀਵੇਂ ਹੋ ਕਰੋ।
ਵਧੀਆ ਚੱਲੀ ਜਾਂਦਾ।
ਜਿਹੜਾ ਨੀਵਾਂ ਕਰੋ।
ਚੱਲੀ ਜਾਂਦਾ ਸਹੀ?
ਵਧੀਆ ਜੀ, ਵਧੀਆ।
ਨੀਵਾਂ ਰੁੱਖਾਂ ਫਲ ਲੱਗਣੇ ਤੇ ਲਾਉਂਦੇ।
ਹਾਂ ਬਹੁਤ ਅੱਜ ਗਰਮੀ ਬਹੁਤ ਅੱਜ ਮੈਂ ਕਿਹਾ।
ਅੱਜ ਆਉਣੇ ਆ ਦਹਾਂ ਵਾਲੇ ਥੱਲੇ ਨੂੰ।
ਹੁਣ ਕਿੰਨੇ ਹਫ਼ਤੇ ਬਾਅਦ ਲੱਗਾ ਹੁਣ ਇਦਾਂ ਦਾ ਮਾੜਾ ਜਿਹਾ।
ਕੱਲ ਵੀ ਠੀਕ ਸੀਗਾ ਵੈਸੇ।
ਕੱਲ ਹੀ ਲੱਗਾ।
ਆਹੋ, ਕੱਲ ਤੇ ਅੱਜ ਹੀ।
ਨਿਬੜ ਜਾਣੀ ਅੱਜ ਮੈਨੂੰ ਲੱਗਦਾ।
ਨਿਬੜੂਗੀ। ਉਹ ਇੱਥੇ ਭੱਜਦੇ ਵੀ ਬਹੁਤ।
ਨਹੀਂ ਨਹੀਂ, ਭੱਜਣੇ ਨੀ।
ਉਹ ਨਹੀਂ, ਬਹੁਤ ਭੱਜਦੇ ਭਰਾਵਾ ਇੱਥੋਂ।
ਨਾਲ ਤਾਂ ਹੈ ਕਿੱਥੇ ਦੇ ਪਿੰਡ
ਉਹ ਇੱਧਰ ਜਿਹੜਾ Kabutar ਇੱਧਰ ਨੂੰ ਚੜਿਆ ਨਾ, ਉਹ ਨਹੀਂ ਆਉਣਾ। ਜਿਹੜਾ ਇੱਧਰੋਂ ਲਈ ਆ ਇੱਧਰੋਂ, ਹਾਂ ਇੱਧਰੋਂ ਰਾਵਲਪਿੰਡੀ ਨੂੰ ਸਿੱਧਾ ਹੀ ਨਿਕਲਣਾ।
ਲੱਗ ਗਈ। ਪਰ ਸਾਰੇ ਉੱਡਦੇ ਹੀ ਉੱਥੇ ਆ।
ਦੁਪਹਿਰੋਂ ਬਾਅਦ ਦੱਸੀ ਮੈਨੂੰ ਕਿੱਥੇ ਉੱਡਦੇ।
ਚਲੋ ਦੇਖੋ।
ਦੁਪਹਿਰ ਬਾਅਦ ਨਹੀਂ, ਆਪਾਂ ਇੱਥੇ ਛੱਡੀ ਦਾ, ਮੈਂ ਹਰੇਕ ਸਾਲ ਛੱਡਦਾ। ਦੁਪਹਿਰ ਬਾਅਦ Kabutar ਇੱਧਰ ਦਰਖਤ ਨਹੀਂ ਹੈਗੇ, ਦਰਖਤਾਂ ਨੂੰ ਚੜਨ ਲੱਗ ਪੈਂਦੇ ਆ।
ਬਾਕੀ ਆ ਰਾਂਝੇ ਭਾਜੀ ਨੂੰ ਪਤਾ।
ਆ ਭਾਜੀ Kabutar ਬਹੁਤ ਮੇਰਾ ਪਿੰਡੋਂ
ਆ ਭਾਜੀ ਆਪਣੇ ਬਹੁਤ
ਉਹ ਬਾਜੀ ਕਿੱਦਾਂ?
ਬਾਈ ਵਧੀਆ ਹੁੰਦੀ ਬਾਜੀ, ਵਧੀਆ ਬਾਈ।
ਬਹੁਤ ਵਧੀਆ ਭਾਜੀ।
ਨਹੀਂ ਨਹੀਂ, ਪਿੰਡ ਵਾਲੀ।
ਪਿੰਡ ਵਾਲੀ ਬਾਈ ਬਸ ਫੁੱਲ ਤਿਆਰੀ ਹੈ, ਜਿੰਨੇ ਜੋਗੇ ਹੋਗੇ ਆਪਾਂ ਭਰਾਵਾਂ ਦੀ ਸੇਵਾ ਕਰਾਂਗੇ।
ਕਿੰਨੀ ਤਰੀਕ ਦੀ ਆ?
16 ਤਰੀਕ ਦੀ ਭਾਜੀ। ਦੂਸਰੇ ਪੈ ਜਾਵੇ, ਤੀਸਰੇ ਪੈ ਜਾਵੇ ਭਾਜੀ।
ਅੱਜ ਭਾਜੀ 12।
ਮੰਨ ਲਓ ਫਿਰ ਸਾਡਾ ਨੰਨਾ ਹੀ ਆ।
12 ਹੋ ਗਈ ਭਾਜੀ।
ਇਹ ਯਾਰ ਕੱਢੇ ਨਹੀਂ Kabutar ਦੁਬਾਰਾ, ਪਹਿਲਾਂ ਝਾੜੇ ਪੈ ਗਏ ਜਿਹੜੇ ਪਹਿਲਾਂ ਕੱਢੇ ਸੀਗੇ।
ਹਾਂਜੀ।
ਤੇ ਬਾਅਦ ਚ ਮੀਂਹ ਮੂੰਹ ਪੈਂਦੇ ਰਹੇ, ਉਦਾਂ ਨਹੀਂ ਕੱਢਣ ਨੂੰ ਜੀ ਕੀਤਾ।
ਸਹੀ ਹੈ।
ਹੋਰ ਫਿਰ?
ਬਾਕੀ ਸਾਰੇ ਵਧੀਆ ਮੇਰੇ ਵੀ, ਬਸ ਪਹੁੰਚੋ ਹਮ ਹਮ ਆ ਕੇ।
ਨਹੀਂ, ਉਦਾਂ ਤੇ ਆਵਾਂਗੇ, ਵੀਡੀਓ ਬਣਾਉਣ ਤਾਂ ਆਵਾਂਗੇ, ਕਿਉਂਕਿ ਬੰਦੇ ਹਜੇ ਸਾਰੇ ਬਿਜੀ ਆ।
ਹਾਂਜੀ।
ਤੇ ਇੰਟਰਵਿਊ ਨੂੰ ਫੜਦੇ ਆ ਆਪਣੇ ਬੰਦਿਆਂ ਨੂੰ। ਲਓ ਇਹ ਮੁੰਡਾ ਆਪ ਹੀ ਲੱਗਾ ਲੰਗਰ ਬਣਾਉਣ। ਸਣੀ, ਹੋਰ ਕੀ ਹਾਲ ਚਾਲ ਆ?
ਬਸ ਵਧੀਆ ਭਾਜੀ, ਵਧੀਆ।
ਕਿੱਦਾਂ ਖਿੱਚੀ ਜਾਂਦਾ ਕੰਮ ਨੂੰ?
ਹੋਰ ਮੈਂ ਕਿਹਾ ਕਰ ਦਈਏ ਯਾਰ।
ਆਪ ਹੀ ਲੱਗਾ ਹਲਵਾਈ ਬਣਾ ਆਪੇ।
ਥੋੜਾ ਜਿਹਾ ਕੱਲਾ ਸੀਗਾ, ਹਲਵਾਈ ਤਾਂ ਲੱਗਾ ਆ, ਬਰਫ਼ ਦਾ ਪਾਣੀ ਪੂਣੀ ਚਲਾਉਣਾ। ਮੈਂ ਕਿਹਾ ਚੱਲ ਕੱਲਾ ਸੀਗਾ, ਜ਼ਿੰਮੇਵਾਰੀ ਥੋੜੀ ਜਿਹੀ ਯਾਰ ਵੱਧ ਪਈ ਆ।
ਨਹੀਂ ਨਹੀਂ,
ਢੱਡਿਆਂ ਵਾਲੇ ਭਾਜੀ ਸਿਰਾ ਹੀ ਕਰਾਉਂਦੇ ਆ।
ਹੈਂ?
ਢੱਡੇ ਵਾਲੇ ਸਿਰਾ ਹੀ ਕਰਾਉਂਦੇ ਆਪੀ।
ਢੱਡੇ ਵਾਲੇ ਕੰਮ ਨਾ ਕਰਾ ਦੇ।
ਕਰਾਉਂਦਾ ਲੇਟ
ਹਲਵਾਈ ਆ ਗਿਆ ਸਾਡਾ ਜੀ।
ਚਾਰ ਬੰਦੇ ਮੈਨੂੰ ਚੰਗਾ ਚੌਥੇ ਕੰਮ ਕਿਹੜੇ ਬੰਦੇ ਆ?
ਬੰਦੇ ਹੀ ਆਹ ਤੀਵੀਆਂ ਖੜੀਆਂ।
ਚੱਲ ਬੁਲਾ ਲਗੋ।
ਹੋਰ ਕਿੱਦਾਂ ਤੁਹਾਨੂੰ?
ਹਲੋ ਬਾਈ, ਵਧੀਆ ਬਹੁਤ ਮੇਰਾ।
ਕਰੀ ਜਾਣਾ ਸੇਵਾ।
ਆ ਜਾ ਛੋਲੇ ਪਈ ਸਹੀ
ਕਰਨਾ ਵਾ, ਬਾਈਆਂ ਨੇ ਬਹੁਤ ਵਧੀਆ ਜੁਗਾੜ ਕੀਤਾ ਵਾ। 200 ਰੁਪਈਆ ਰੋਟੀ ਦਾ ਕਿਹਾ ਸੀ, 100 ਰੁਪਈਆ ਕੱਟਿਆ ਭਰਾਵਾਂ ਨੇ। ਇਹਨਾਂ ਦਾ ਬਹੁਤ ਧੰਨਵਾਦ ਆ ਪਿੰਡ ਵਾਲਿਆਂ ਦਾ। ਸਾਰੇ ਭਰਾ ਇੱਥੇ ਕਰਨ ਤਾਂ ਬਹੁਤ ਵਧੀਆ ਬਾਜੀਆਂ ਹੋਣ।
ਓਕੇ ਭਾਜੀ, ਸਹੀ ਗੱਲ ਹੈ, ਸਿਰਾ ਹੀ ਕਰਾਤਾ ਭਾਈ ਹੁਣੀ।
ਬਾਕੀ ਵੀਰਾਂ ਨੇ ਬਹੁਤ ਵਧੀਆ ਬਾਜੀ ਕਰਾਈ ਆ, ਹਰੇਕ ਪਿੰਡ ਇੱਥੇ ਹੋਵੇ। ਬਹੁਤ
ਸਾਡੇ ਬੜੀ ਪ੍ਰਮਾਤਮਾ ਦੋ ਦੋ ਕਰਾਵੇ।
ਹਾਂ, ਦੋ ਹੀ ਹੋਣੀਆਂ ਬਾਈ, ਇੱਕ 15 ਤਰੀਕ ਨੂੰ ਹੋਣੀ, ਇੱਕ ਪਹਿਲਾਂ ਹੋ ਗਈ ਸੀਗੀ। ਉਹ ਕਾਰਨ ਮੀਂਹ ਕਾਰਨ ਕਰਕੇ ਨਾਮ ਦਿੱਤੇ ਨਹੀਂ, ਕਬੂਤਰਾਂ ਦੇ ਪੈਸੇ ਬਣਤੇ ਆ 30 ਚ ਸੀਗੇ।
ਅੱਛਾ।
ਹਾਂ, ਹੁਣ 15 ਤਰੀਕ ਨੂੰ ਹੋਣੇ।
ਨਾਮ ਕਿਉਂ ਨਹੀਂ ਦਿੱਤੇ?
ਨਾਮ ਬਾਈ ਕਿਹਨੂੰ ਕਿਹਨੂੰ ਦਿੰਦੇ ਹੁਣ? ਸਾਰਿਆਂ ਦੇ ਸਹੀ ਸੀ।
ਮੋਹਰਾ ਕਾਹਤੋਂ ਲਵਾਈ ਫਿਰਦਾ?
ਮੋਹਰ ਤਾਂ ਬਾਈ ਲੱਗਦੀਆਂ, ਜਿੱਥੇ ਸਾਡਾ ਉੜਦਾ ਉੱਥੇ ਮੋਹਰ ਲੱਗਦੀ ਆ ਸਾਡੇ।
ਹੈ? ਕਿੰਨੇ ਛੱਡੇ? ਖੜਦੇ ਸਹੀ, ਫਿਰ ਖੜਦਾ ਵੀ ਨਹੀਂ ਹੁਣ। ਕਿੰਨੇ ਛੱਡੇ?
ਇੱਕ ਛੱਡਿਆ।
ਇੱਕੋ ਹੀ ਛੱਡਿਆ। ਕਿੱਦਾਂ ਫਿਰ ਡਿੰਪੀ, ਕੀ ਹਾਲ ਆ?
ਵਧੀਆ ਵਧੀਆ ਭਾਜੀ, ਹੋਰ ਠੀਕ ਠਾਕ ਆ, ਤੁਸੀਂ ਦੱਸੋ?
ਵਧੀਆ ਵਧੀਆ, ਹੋਰ ਵਧੀਆ ਵਧੀਆ। ਕੀ ਬਣਾਈ ਜਾਂਦੇ ਆ?
ਬਾਹ ਕੋਈ ਨਹੀਂ, ਆਏ ਹੋਏ ਅੱਜ ਬਾਜੀ।
ਅੱਛਾ।
ਪਿੰਡ ਢੱਡੇ।
ਢੱਡੇ।
ਢੱਡੇ ਪਿੰਡ, ਹਾਂਜੀ।
ਗਵਾਂਢ ਹੀ ਆ ਵੀ।
ਗਵਾਂਢੀ ਆਪਣਾ, ਹਾਂਜੀ।
ਜਾਂਦੇ ਘਰ ਨੂੰ ਚੱਕਰ ਮਾਰ ਕੇ ਉੱਥੇ?
ਨਹੀਂ, ਘਰ ਨੂੰ ਨਹੀਂ ਜਾਂਦੇ।
ਨਹੀਂ, ਇੱਥੇ ਹੀ ਆ ਹਜੇ ਤਾਂ ਫਿਲਹਾਲ।
ਘਰ ਨੂੰ ਨਹੀਂ
ਇਹ ਦੁਪਹਿਰੋਂ ਬਾਅਦ?
ਦੁਪਹਿਰੋਂ ਬਾਅਦ ਕੋਈ ਪਤਾ ਨਹੀਂ ਹੈਗਾ।
ਨਹੀਂ, Kabutar ਯਾਰ ਝਾੜੇ ਪੈ ਕੇ ਕੱਢਣੇ ਬੰਦ ਕਰਤੇ Kabutar.
Kabutar ਝਾੜੇ ਪੈ ਗਏ।
ਕਿੱਦਾਂ, ਪੜਦਾ ਵੀ ਆ ਕਿ ਨਹੀਂ?
ਪੜੀਦਾ।
ਹੈ, ਮੈਨੂੰ ਲੱਗਦਾ ਨਹੀਂ, ਮੰਮਾ ਹਰ ਇੱਕ ਬਾਈ ਦੇ ਨਾਲ ਬੈਠਾ ਹੁੰਦਾ ਤੂੰ ਡਿੰਪੀ।
ਪਲੱਸ 2 ਜਾਂ ਪਲੱਸ 2 ਜਾਂ।
ਨਹੀਂ, ਪਲੱਸ 2 ਚ ਹੋ ਗਿਆ?
ਪਲੱਸ 2 ਕਰ ਰਿਹਾ ਭਾਜੀ।
7 ਮਹੀਨੇ ਹੋ ਜਾਂਦੇ ਨੇ, 4 ਮਹੀਨੇ।
ਕਿੰਨੀ ਉਮਰ ਹੋ ਗਈ?
17 ਲੱਗੀ ਆ।
17 ਵਜੇ ਕੰਮ ਕਰਦਾ।
ਸ਼ਿਕਾਰੀ ਪੂਰਾ।
ਟੱਪਿਆ ਕਿੰਨੀਆਂ?
ਕੋਈ ਵੀ ਨਹੀਂ, ਪਹਿਲੀ ਤੋਂ।
ਹਾਂ ਹਾਂ।
ਸਿੱਧਾ ਹੀ ਕੰਮ।
ਮੈਂ ਕਈ ਦੇਖਿਆ ਜਿਹੜੇ ਪਲੱਸ 2 ਪਲੱਸ 2 ਵੀ ਕਰ ਜਾਂਦੇ ਹੁੰਦੇ ਜਵਾਕ ਜਿਹੇ ਹੀ ਆ ਜੀ।
ਹੁਣ ਵਾਲੇ ਇਦਾਂ ਹੀ ਆ। ਆਪਾਂ ਨੂੰ ਪਹਿਲਾਂ ਪੰਜਵੀਂ 5 ਸਾਲਾਂ ਨੂੰ ਪਾਉਂਦੇ ਹੁੰਦੇ ਸੀਗੇ ਸਕੂਲ 'ਚ।
ਫੇਲ ਕਰਦੇ।
ਫੇਰ ਕਰਦਾ।
ਹੁਣ 3 ਸਾਲਾਂ ਦੇ ਨੂੰ ਪਾ ਲੈਂਦੇ ਆ।
ਹਾਂ।
ਇਹ ਵੀ ਫਰਕ ਆ ਨਾ।
ਠੀਕ ਨਹੀਂ?
ਪਹਿਲਾਂ ਕਹਿਣਾ ਜਵਾਕ ਆ।
ਆਪਾਂ ਨੂੰ ਪੰਜ ਟਪਾ ਕੇ ਫੇਰ ਪਾਉਂਦੇ ਹੁੰਦੇ ਸੀ ਸਕੂਲ।
ਹਾਂ।
ਹੁਣ 3 ਸਾਲਾਂ ਨੂੰ ਪਾ ਲੈਂਦੇ ਆ।
ਆ ਪਹਿਲਾਂ ਯਾਰ ਜਿਹੜੀ ਆਹ ਸਿਲੇਬਸ ਹੁਣ ਬੱਚਿਆਂ ਦਾ ਚੱਲਦਾ ਨਾ, ਨਰਸਰੀ ਦੇ ਵਿੱਚ ਹੀ ਚੱਲਦਾ ਮੇਰੇ ਖਿਆਲ ਨਾਲ। ਪਹਿਲਾਂ ਆਪਾਂ ਨੂੰ ਪਹਿਲੀ ਪੂਰੀ ਦੂਜੀ ਚ ਜਾ ਕੇ ਹਾਂ।
ਛੇਵੀਂ 'ਚ ਜਾ ਕੇ ਹੁੰਦਾ ਸੀ, ਛੇਵੀਂ 'ਚ। ਪ੍ਰਾਇਮਰੀ ਟਪਾ ਕੇ ਜਾ ਕੇ ਮਿਡਲ 'ਚ ਹੁੰਦਾ ਸੀਗਾ।
ਹਾਂ, ਤਾਂ ਇਹਨਾਂ ਨੂੰ ਭਰਾਵਾ ਜਵਾਕਾਂ ਨੂੰ ਹੁਣੇ ਨਿਕਲ ਆਏ, ਤਾਈਓ ਰਹਿ ਗਏ, ਬੋਝ ਪੈ ਗਿਆ ਇਹਨਾਂ ਤੇ।
ਸਹੀ ਗੱਲ ਆ।
ਤਾਈਓ ਰਹਿ ਗਏ ਉਹਨੇ ਕੁ। ਬੋਝ ਪਿਆ ਨਾ? ਨਹੀਂ ਪਿਆ।
ਕਾਦਰ ਹੋ ਗਿਆ।
ਕਾਦਰ ਹੋ ਗਿਆ।
ਇਹ ਕਬੂਤਰ ਵੀ ਮੇਰਾ ਜ਼ਿਆਦਾ ਟੈਨਸ਼ਨ ਲੈਂਦਾ ਭਾਜੀ।
ਨਹੀਂ, ਕਬੂਤਰ ਹੀ ਸਾਹਮਦਾ ਇਹਦੀ ਆ।
ਅੱਛਾ।
ਐਂ ਜੀ ਰੱਖ, ਇਹਨੇ ਰੱਖਿਆ।
ਨਾਲ ਇਹਨੇ ਕਰਾਂਗੇ।
ਤੇ ਤੂੰ?
ਮੈਂ ਐਂਟਰੀ ਦੇਣ ਵਾਲਾ ਭਾਈ ਆ।
ਅੱਛਾ, ਤੂੰ ਐਂਟਰੀ ਦੇਣ ਵਾਲਾ ਆ। Kabutar ਕੱਟਣਾ ਚਾਹੀਦਾ ਫਿਰ ਬੰਦੇ ਦਾ।
ਪਿੱਛੇ ਜਾ ਗਿਆ, ਲਾਗੇ ਕਰ ਗਿਆ ਕਿ ਦੂਰ ਹੁੰਦੇ ਆਪਾਂ ਆਉਣਾ।
ਆਪਾਂ ਗਵਾਂਢ।
ਨਹੀਂ ਨਹੀਂ।
ਹੋਰ ਦੱਸੋ ਕਿੱਦਾਂ, ਠੀਕ ਠਾਕ?
ਵਾਹ ਵਧੀਆ, ਤੂੰ ਸੁਣਾ ਕਿੱਦਾਂ? ਆ ਦੂਜਾ ਪ੍ਰੀਤ ਆ ਗਿਆ ਕਿ ਗਿਆ ਫੇ?
ਆ ਇੱਥੇ ਆਇਆ ਹੋਇਆ।
ਆਇਆ ਉਹ ਵੀ? ਕਿੱਦਾਂ ਫੇ? ਹਾਂ, ਤੂੰ ਤੇ ਯਾਰ ਕਹਿਰ ਚ ਨਿਬੜ ਜਾਣੀ ਇਹਦਾ, ਮੌਸਮ ਹੀ ਖਰਾਬ ਹੋ ਗਿਆ ਹੈ।
ਮੌਸਮ ਦੀਦੇ ਨਹੀਂ।
ਕਿੱਦਾਂ ਫਿਰ?
ਠੀਕ ਆ ਭਾਜੀ, ਠੀਕ ਆ, ਤੂੰ ਸੁਣਾ।
ਕੀ ਬਣਾਈ ਜਾਂਦੇ ਆ?
ਬਣਾਉਣਾ ਕੀ, ਬਾਜੀ ਕਰਾਈ ਹੋਈ ਆ ਭਰਾ।
ਮੌਸਮ ਕਿੱਦਾਂ ਦਾ ਕਰਾਤਾ ਯਾਰ ਤੁਸੀਂ? ਸਵੇਰੇ ਦਾ ਦਿਨ ਲੱਗਾ ਹੀ ਪੂਰਾ।
ਮੌਸਮ ਖਰਾਬ ਹੋ ਗਿਆ।
ਹਾਂ।
ਫਿਰ ਕੋਈ ਨਾ, ਅਗਲੇ ਸਾਲ ਸਹੀ।
ਨਹੀਂ ਨਹੀਂ, ਬਾਜੀ ਤੇ ਬਾਜੀ ਆ, ਦੂਸਰ ਪੈ ਜੂ, ਉੱਥੇ ਕੀ ਆ?
ਦੂਸਰ ਪਾਵਾਂਗੇ, ਜੇ 15 ਰਹਿ ਗਏ ਫਿਰ ਦੂਸਰ ਪਾਵਾਂਗੇ।
ਅੱਛਾ।
ਜੇ 15 ਤੋਂ ਥੱਲੇ ਰਹਿ ਗਏ ਫਿਰ ਵੰਡ ਲਿਓ।
ਅੱਛਾ, ਤੂੰ ਹੱਸਦਾ, ਤੂੰ ਵੀ ਆ ਜਾ। ਹੋਰ ਕਿੱਦਾਂ ਫਿਰ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ ਕਿੱਦਾਂ?
ਕੀ ਬਣਾਈ ਜਾਂਦੇ ਆ?
ਬਸ ਦੇਖੀ ਜਾਂਦੇ ਆ ਕਬੂਤਰ ਭਾਈ।
ਸਾਰੇ ਹੀ ਥੱਲੇ ਬੈਠੇ ਹੀ ਪੱਕਿਆ ਵਾ, ਜਿੱਦਾਂ ਹੀ ਬੱਦਲ ਹੋਇਆ ਸਾਰੇ ਉੱਪਰ ਨੂੰ ਆਉਣ ਲੱਗ ਪਏ ਆ।
ਮਹਾਰਾਜ ਸਤਿ ਸ੍ਰੀ ਅਕਾਲ ਭਾਜੀ।
ਕਿੱਦਾਂ ਫੇ?
ਬਾ ਵਧੀਆ, ਕਿਰਪਾ ਸਾਡੀ, ਤੁਸੀਂ ਦੱਸੋ।
ਤੋਤਾ ਮਰਾਤਾ ਦੇ ਲਾ।
ਤੋਤਾ ਕੀ ਆ, ਤੁਸੀਂ ਦਿੱਤਾ ਹੀ ਨਹੀਂ, ਉਦਣ ਹੀ ਲੈਣਾ, ਮੀਂਹ ਪੈਂਦੇ ਚ ਮੈਂ ਤੇ ਤੋਤਾ ਲੈਣਾ।
ਮੈਂ ਹੈ ਨਹੀਂ ਸੀ ਘਰੇ। ਕਿੱਦਾਂ ਫੇ?
ਕਹਿੰਦੀ ਭਾਜੀ ਵੀਡੀਓ ਬਣਾ।
ਇਹ ਬੰਦਾ ਜੀ ਸਾਨੂੰ ਕਹਿੰਦਾ 1.5 ਘੰਟੇ ਤੱਕ ਆ ਜੀ ਤੋਤਾ ਲੈ।
ਉਹ 1.5 ਘੰਟੇ ਨਹੀਂ 1.5 ਘੰਟੇ ਨਹੀਂ, ਇੰਨੇ ਕਿਤੇ ਕਿਹਾ ਡੇਢ, ਮੈਨੂੰ ਨਹੀਂ ਸੁਣਿਆ।
ਗਏ ਆਪ ਮਿੱਤਰ।
ਮੈਨੂੰ ਕਹਿੰਦੇ ਵੀ ਖਰੇ ਜਿੱਦਾਂ ਦਿਨ ਦੋਣ ਲੱਗੂਗਾ ਆਵਾਂਗੇ। ਮੈਨੂੰ 1.5 ਘੰਟੇ ਸੁਣ, ਮੈਂ ਹੈਂਡ ਫ੍ਰੀ ਕਰਕੇ ਰੱਖਿਆ ਸੀ ਦੂਰ। ਇਹ ਪਤੰਦਰ ਕਿਤੇ, ਮੈਂ ਉਦੋਂ ਸ਼ਹਿਰ ਨੂੰ ਆ ਗਿਆ, ਉਹ ਆੜੇ ਇਹ ਆ ਕੇ ਗੱਡੀ ਮੀਂਹ ਪੈਂਦੇ ਚ। ਮੈਂ ਕਿਹਾ ਮੀਂਹ ਪੈਂਦੇ ਚ ਥੋੜੀ ਲੱਗਾ ਹੋਣਾ ਯਾਰ ਬੰਦਾ।
ਤੋਤਾ ਲੈਣ ਗਏ?
ਹਾਂ ਤੋਤਾ ਯਾਰ, ਮੁੰਡੇ ਕੋਲ, ਉਹਦੇ ਕੋਲ ਵੀ ਇੱਕੋ ਹੀ ਆ।
ਮੋਢੇ ਤੇ ਆ ਕੇ ਬਹਿ ਗਿਆ ਬਈ।
ਓਏ ਆਹੋ, ਤੀਜੇ ਦਿਨ ਤੋਤਾ ਮਰ ਗਿਆ, ਦਿੱਤਾ ਨੀ।
ਮੈਂ ਥੋੜੀ ਰੱਖਣਾ, ਇਹ ਮੁੰਡਾ ਇੱਥੇ ਹੀ ਆ, ਉਹਨੇ ਰੱਖਣਾ ਹੀ ਆ। ਉਹਦੇ ਕੋਲ ਵੀ ਦੋ ਸੀ, ਇੱਕ ਮਰ ਗਿਆ ਉਹਦਾ ਵੀ ਯਾਰ।
ਰੂਹੇ ਖਿੱਚ ਕੇ ਲੈ ਗਿਆ।
ਰੂਹ ਵੀ ਖਿੱਚ ਕੇ ਲੈ ਗਿਆ ਤੂੰ ਉਹਦੀ।
ਉਹ ਕਹਿੰਦੀ ਮੇਰਾ ਤਾਂ ਆਪਣਾ ਮਨ
ਉਹ ਉਦਣ ਦਾ ਹੀ ਬਸ ਸੁਸਤ ਜਿਹਾ ਬਹਿਣ ਲੱਗ ਪਿਆ ਸੀ ਬਸ।
ਪਾ ਦਿਓ ਮੇਰੇ ਸਿਰ ਤੇ।
ਇਹ ਹੀ ਲੈ ਬੈਠਾ ਮੇਰਾ ਤੋਤਾ ਯਾਰ।
ਤੋਤਾ ਲੈ ਬੈਠਾ, ਮੈਂ ਤਾਂ ਆਪ ਲੈਣ ਆਇਆ ਸੀ ਮਾਮਾ।
ਚੇਨ ਲੱਗਾ।
ਹਾਂ, ਜਿਹੜਾ ਯਾਰੀ ਦੋਸਤੀ ਉਹਦਾ ਲਈਦਾ, ਹੋਰ ਕਿਸੇ ਦਾ ਨਹੀਂ ਤਾਂ ਕਿਸੇ ਦਾ ਮਰਜ਼ੀ।
ਵਲੌਗ ਮੈਂ ਕਿਸੇ ਦੇ ਬਣਾ ਲੈਣੇ ਪੜਦਾ।
ਆ ਦੇਖ ਲਾ, ਕੈਮਰੇ ਮੂਹਰੇ ਕਹਿੰਦਾ ਪਿਆ।
ਮੈਂ ਕਹਿੰਦਾ
ਕਹਿੰਦਾ ਸਿਰਫ ਯਾਰਾਂ ਦੋਸਤਾਂ ਦੇ ਮੋੜਦਾ, ਬਾਕੀ ਕਿਸੇ ਦਾ ਕਬੂਤਰ ਨਹੀਂ।
ਹਾਂ, 1000 ਰੁਪਏ ਦਾ ਵਿਕਦਾ ਮਾੜਾ, 1000 ਰੁਪਏ ਦਾ ਵਿਕਦਾ।
ਸਾਡੇ ਤਾਂ ਦਵਾਏ ਨਾ।
ਸਨੀ ਭਾਈ।
ਸਾਡੇ ਦੋ ਜੀ ਵੇਚ
ਮਿਹਨਤਾਂ ਕਿੰਨੀਆਂ ਕੀਤੀਆਂ ਬੰਦੇ ਦੀਆਂ, ਹੁਣ ਮੈਂ ਕੀ ਕਰਾਂ ਦੱਸ ਯਾਰ।
1.5 ਸਾਲ ਬਾਅਦ ਕਬੂਤਰੀ ਮੋੜੀ ਭਾਈ ਨੇ। ਕਿਹੜੇ ਬੰਦੇ ਨੇ?
ਪਤਾ ਨਹੀਂ, ਮੈਂ ਹੀ ਮੋੜੀ।
ਤੂੰ ਪਹਿਲਾਂ ਕਿੱਥੇ ਰਹਿ ਗਿਆ? ਕਿੱਦਾਂ?
ਮੈਂ ਇੱਥੇ ਸੀਗਾ ਭਾਜੀ, ਆਪਾਂ ਕਿੱਥੇ ਜਾਣਾ?
ਕਿੱਦਾਂ ਫਿਰ?
ਆਹ ਪੁੱਛਿਆ, 1.5 ਸਾਲ ਬਾਅਦ ਫੋਨ ਆਇਆ, ਕਹਿੰਦਾ ਕਬੂਤਰੀ ਇਦਾਂ ਦੀ ਫੜੀ ਹੈ, 1.5 ਸਾਲ ਬਾਅਦ ਮੋੜੀ ਇਹਦੀ ਕਬੂਤਰੀ।
ਘਰੇ ਭੁੱਲ ਗਈ।
1.5 ਸਾਲ ਬਾਅਦ ਮੋੜੀ ਆ, ਬੱਚੇ ਬੁੱਚੇ ਛੱਡ ਕੇ ਪਤਾ ਲੱਗ ਗਿਆ ਭੱਜ ਗਏ ਨਾ, ਉਹਨਾਂ ਦੇ ਰੁਕੇ ਨਹੀਂ, ਫੇਰ ਮੋੜੀ ਆ।
ਮੈਂ ਤਾਂ ਬਾਹਰ ਸੀ ਭਰਾਵਾ, ਮੈਂ ਕਿੱਥੋਂ
ਨਾਲ ਨੇ ਕੀਤਾ
ਪੂਰਾ ਰਿਜ਼ਲਟ ਕੱਢ ਕੇ ਮੋੜੀ।
ਮੈਨੂੰ ਯਾਰ ਹੁਣ ਪਤਾ ਹੀ ਨਹੀਂ ਕਿਹਦੀ ਆ, ਉੱਦੇ ਥੋੜੀ ਤੇ ਦੇਣੀ ਆ। ਇਹ ਕਹਿੰਦਾ ਮੇਰੀ ਆ, ਮੈਂ ਕਿਹਾ ਤੇਰੀ ਆ ਤਾਂ ਭਰਾਵਾ ਹੈਗੀ, ਲੈ ਜਾ ਤੂੰ।
1.5 ਸਾਲ ਬਾਅਦ ਮਤਲਬ ਨਹੀਂ ਬਣੀ ਗੱਲ, ਸਾਰੇ ਹੱਥ ਖੜ ਗਏ। ਫੇਰ ਕਹਿੰਦਾ ਆਪਾਂ ਆਪਣੀ ਮਿਹਨਤ ਲੈ ਜਾ।
ਨਹੀਂ, ਉਹਦਾ ਬੱਚਾ ਮਾਮਾ ਬੱਚਾ ਹੈਗਾ ਹੀ, ਜੋ ਦੱਸਿਆ ਇਹਨੂੰ, ਬੱਚਾ ਵੀ ਦਿਖਾਇਆ ਉਹਦਾ, ਬੱਚੇ ਦਾ ਕਹਾਂ ਬੱਚਾ ਵੀ ਜਿੱਤਿਆ। ਏਦਾਂ ਦੀ ਨਹੀਂ ਗੱਲ। ਜੋ ਸੱਚ ਆ ਸੱਚ ਆ, ਸਦਾ ਕੋ ਦਾਦੀ ਦੇ।
ਮਤਲਬ ਜ਼ੋਰ ਲਵਾ ਲਿਆ। ਹੁਣ ਲਾਉਂਦੀ ਆਂਡੇ ਕਿ ਨਹੀਂ ਉਹ?
ਨਹੀਂ, ਮੈਂ ਇਹਨੂੰ ਦੇ ਦਿੱਤੀ।
ਅੱਛਾ, ਮੈਂ ਅੱਛਾ।
ਇਹਨੇ ਬਾਜੀ ਛੱਡੀ ਸੀ।
ਮਾਮਾ ਨਹੀਂ ਨੰਗਲ ਮੱਝਾਂ ਵਾਲਾ ਮਾਮਾ?
ਆਹੋ।
ਉਹ ਦੇਖ ਲਓ, ਗੱਡੀ ਲਾਏ ਇਕੱਲੇ ਖੜੇ ਆ ਪੰਜ ਸੱਤ ਜਾਣੇ ਉੱਥੇ ਪਿੰਡ ਦੇ।
ਅੱਛਾ।
ਇਹਨਾਂ ਕਰਕੇ ਕਬੂਤਰਬਾਜੀ ਬੰਦ ਹੋਣੀ ਆ ਭਾਜੀ। ਪਾ ਇਹਨੂੰ ਮਾੜਾ ਜਿਹਾ ਬਲੌਗ ਮਾਮੇ ਨੂੰ।
ਮਾਮੇ ਕਰਕੇ? ਅੱਛਾ। ਅੱਛਾ।
ਕੱਟ ਕੇ ਗਾਈ ਮਾੜੀ ਆ ਨਾ ਕਲਿੱਪ ਇੰਨਾ ਕੁ ਕੱਟ ਕੇ ਉਹਦੀ ਸਪੈਸ਼ਲ ਸੈਂਡ ਕਰੀ।
ਅੱਛਾ।
ਆ ਜਗਜੀਤਪੁਰ ਤੋਂ ਭਾਜੀ ਖੁਸ਼ ਰਹਿੰਦਾ।
ਉਧਰ ਭਾਜੀ ਆਹ ਮੁੰਡਾ ਰੰਧਾਵੇ ਤੋਂ ਰੱਤਾ ਲੈ ਕੇ ਹੀ ਗਿਆ, ਉੱਦਾਂ ਗਿਆ ਨੀ।
ਛੱਡਤਾ ਫੇਰ ਅੱਜ।
ਅੱਜ ਫੇਰ ਛੱਡਿਆ ਆ।
ਅੱਜ ਫੇਰ ਛੱਡਿਆ ਕਹਿੰਦਾ ਹੈ। ਕਿੱਦਾਂ, ਕੀ ਹਾਲ ਆ?
ਵਧੀਆ ਵਧੀਆ। ਉਹ ਮਾਰ ਉਹਨਾਂ ਤੇ ਜੂਮਾ, ਉਹ ਤੇ ਗੱਡੀ ਲੈ ਕੇ ਆ ਗਿਆ।
ਨਜ਼ਾਰੇ ਆ?
ਇਹੀ ਨਹੀਂ ਟੈਕਦੇ ਦੱਸ, ਸਿਆਣੇ ਪਿਆਣੇ।
ਹਾਂ, ਉਹ ਵੀ ਲੈਣੀ ਹੁਣ।
ਗੱਲ ਆ ਭਰਾਵਾ, ਕੋਈ ਸੀਕਰਟ ਗੱਲ ਨਹੀਂ।
ਨਹੀਂ, ਉਹ ਵੀ ਲੈਣੀ ਹੁਣ, ਉਹ ਵੀ ਨੱਪਣੀ ਆ।
ਆਹ ਗੱਲ।
ਛੱਡੋ ਭਾਈ, ਉਹ ਲਾਲ ਡੱਬੀ ਛੱਡੋ ਬਈ, ਲਾਲ ਡੱਬੀ। ਆਹੋ।
ਬਾਅਦ ਚੋਂ ਕਰਦੇ ਗੱਲ ਆਪਾਂ। ਹਾਂਜੀ ਭਾਈ, ਠੀਕ ਹੈ।
ਨਹੀਂ, ਕਿੱਦਾਂ ਦੂਸਰ ਪੈ ਜੂ ਅੱਜ?
ਹੈ?
ਦੂਸਰ ਪੈ ਜੂ?
ਦੁੱਬੇ ਦੁੱਬੇ ਵੀ।
ਦੂਸਰ ਇਹਨਾਂ ਨੇ ਛੱਡਣੀ, 1000 ਰੁਪਏ ਵਾਲਿਆਂ ਨੂੰ ਚੱਕ ਕੇ ਲੈ ਜਾਣੇ ਰਾਤ ਨੂੰ।
ਤੂੰ ਛੱਡ ਛੱਡ, ਕੋਈ ਨਹੀਂ, ਦੱਸੂਗਾ ਫੇਰ। ਆ ਇਹ ਦੋ ਕਬੂਤਰੀਆਂ ਗਵਾਂਢੀ ਪਿੰਡੇ ਬੈਠੀਆਂ ਆ।
ਤੇ ਉਹ ਅੱਜ ਕਿਹੜਾ ਮਿਲੀਆਂ ਮੈਨੂੰ।
ਮੈਂ ਹੁਣ ਤਾਂ ਅਗਲਾ 1000 ਚ ਵੀ ਨਹੀਂ ਮੰਨਦਾ, ਮੈਂ ਤਾਂ ਉਹਨੂੰ ਕਿਹਾ 1000 ਲੈ ਲੈ, ਦੇ ਦੇ ਭਰਾ ਕਬੂਤਰੀ, ਨਹੀਂ ਦਿੰਦਾ।
ਭਾਜੀ ਦੀ ਉਦੋਂ ਕੋਟ ਛੱਡੀ ਨਾ ਨਾਲ ਦੇ ਪਿੰਡ ਚੱਲ ਗਏ ਸੀ।
ਕੋਲੋਂ ਦਿੰਦਾ ਹੁਣ।
ਨਹੀਂ ਨਹੀਂ, ਬੰਦਾ ਵਧੀਆ ਯਾਰ, ਮਾੜਾ ਨਹੀਂ। ਬੰਦੇ ਨੇ ਬਾਜੀ ਬਹੁਤ ਸੋਹਣੀ ਕਰਾਈ, ਕਬੂਤਰ ਲੋਕਾਂ ਦੇ ਮੋੜੇ। ਵੱਖਰੀ ਗੱਲ ਆ, ਜਿਹੜੇ ਚੱਲ 1000 ਵਾਲੇ 2-2 ਹਜ਼ਾਰ ਚ ਵੇਚ ਲਏ, ਉਹ ਵੱਖਰੀ ਗੱਲ।
ਆਹ ਗੱਲ ਸਹੀ ਕੀਤੀ।
ਮੋੜ ਦਿੱਤੇ। 32,000 ਦਾ ਸੱਦਾ ਹੀ।
ਗੱਲ ਪਾਈ ਆ ਮੇਰੇ।
ਹੈ।
ਜਿੰਦਰ ਕਿੱਲਾਂ ਵਾਲਾ ਵੀ ਆਉਣਾ।
ਓ ਮਾਮਾ ਕਹਿੰਦੇ ਪਿੰਡ 'ਚ ਘੁੰਮਦਾ।
ਓ ਮਾਮਾ,
ਕਹਿੰਦੇ ਪਿੰਡ 'ਚ ਘੁੰਮਦਾ ਕਹਿੰਦੇ।
ਆ ਵੀਡੀਓ ਆਈ ਓ ਗਰੁੱਪ 'ਚ।
ਹਾਂ, ਹੁਣ ਬੋਲ।
ਇੰਨਾ ਵਧੀਆ ਜੁਗਾੜ ਥੱਲੇ ਕੀਤਾ ਐ ਨਾ, ਪੱਖੇ ਕੂਲਰ ਲਾਇਓ ਆ ਤੇ ਆ ਮਾਮੇ ਹੁਣੀ ਟਿਕਦੇ ਹੀ ਨਹੀਂ, ਪਿੰਡ ਦੀ ਗੇੜੀ ਦੇਈ ਜਾਂਦੇ ਆ, ਦੇਖ ਤਾਂ। ਅੜਦੇ ਹੀ ਨਹੀਂ।
ਆ ਸੀਨੀਅਰ ਬੰਦੇ ਹੀ ਦੇਖੋ ਪਿੰਡਾਂ 'ਚ, ਸੀਨੀਅਰ ਬੰਦੇ ਪਿੰਡਾਂ 'ਚ ਘੁੰਮਦੇ ਆ। ਮਾਮਾ ਕਿੱਥੋਂ ਆਇਆ? ਕਿੱਥੋਂ? ਘਰੋਂ ਆਇਆ? ਘਰੋਂ ਨਹੀਂ ਆਇਆ ਤੂੰ, ਘਰੋਂ ਨਹੀਂ ਆਇਆ ਤੂੰ। ਨਾਲ ਪੱਪਾ ਵੀ ਹੈ। ਘਰੇ ਗਿਆ ਸੀ? ਸੱਚੀ ਦੱਸੀਂ ਇਮਾਨਦਾਰੀ ਨਾਲ।
ਘਰੇ ਹੀ ਆ, ਘਰੋਂ।
ਹੈਂ?
ਘਰੋਂ ਹੀ ਆ।
ਲੋਕੀ ਇਹ ਤਾਂ ਕਹਿੰਦੇ ਬਾਹਰ ਗੱਡੀ 'ਚ ਘੁੰਮਦਾ, ਗੇੜੇ ਮਾਰਦਾ।
ਘਰੋਂ।
ਹੈਂ?
ਘਰੋਂ ਆਇਆ, ਦੱਸ ਕੇ ਤਾਂ ਗਿਆ ਤੈਨੂੰ। ਵਲੌਗ 'ਚ ਪਾਉਣ ਦਿਆ।
ਮੈਂ ਫੋਨ ਲਾ ਕੇ ਸੱਦਿਆ ਸੀ, ਮੈਨੂੰ ਲੈਣ ਗਏ
ਬਾਈ ਨੇ।
ਨਹੀਂ, ਇਹਨਾਂ ਦਾ ਚੱਲਦਾ ਹੈ।
ਇਹ ਬਾਈ ਆਪਣੀ ਗੱਲ ਤਾਂ ਸੁਣ।
ਇਹ ਤਾਂ ਸਾਡਾ ਬਜ਼ੁਰਗ ਆ, ਖੋਂਡਿਆ।
ਓਏ ਇਹ ਆ ਬਾਈ, ਇਹ ਆ ਬਾਈ ਆਪਣਾ।
ਅੱਛਾ।
ਹਾਂ, ਇਹਨਾਂ ਕੋਲ ਆ ਸਾਰਾ ਕੁਛ।
ਸਤਿ ਸ੍ਰੀ ਅਕਾਲ ਬਾਈ।
ਓਕੇ।
ਗੇਮ।
ਕਿੱਥੋਂ?
ਲੰਮਿਆਂ ਤੋਂ।
ਲੰਮਿਆਂ ਤੋਂ।
ਹੈਲੋ।
ਜਗਰਾਉਂ ਲੰਮੇ।
ਜੱਟਪੁਰ ਲੰਮੇ।
ਹੈਲੋ।
ਉਹਨਾਂ ਦਾ ਨਾਂ ਚੱਲਦਾ।
ਹਾਂਜੀ, ਹਾਂਜੀ।
ਬੰਦੇ ਹੀ ਆ। ਜੇ ਕੀ ਗੱਲ ਜੇ ਉਹਨਾਂ ਨੂੰ ਕਿਸੇ ਨੇ ਕੱਲ੍ਹ ਨੂੰ ਸੱਟ ਲਿਆ ਬਾਅਦ ਚ ਕੀ ਗੱਲ?
ਹੋਰ ਫਿਰ?
ਬਸ ਵਧੀਆ ਭਾਈ।
ਜਾਨੇ ਨੇ ਯਾਰ, ਚੱਲ ਆ ਚਲੀਏ ਘਰ ਨੂੰ, ਰੋਟੀ ਪਾਣੀ।
ਬਸ ਭਾਈ, thank you, ਸ਼ੁਕਰੀਆ।
ਆਇਆ ਫੇਰ ਨਾ ਕਹੀਂ ਗਵਾਂਢ ਆਇਆ।
ਬਸ ਬਸ, ਸ਼ੁਕਰੀਆ ਭਰਾ ਦਾ।
ਕਿੱਦਾਂ ਰਿੱਕੀ, ਤੂੰ ਸੁਸਤ ਜਿਹਾ ਹੋ ਗਿਆ ਓਏ? ਹੈਂ? ਚੜ੍ਹਦੀ ਕਲਾ ਕਰਦੇ ਆ।
ਕਰਦੇ ਆ।
ਟਾਈਮ ਤਾਂ ਲੱਗਾ ਹਜੇ ਕਿ ਲੱਗ ਗਿਆ?
ਨਾ ਨਾ, ਚੈੱਕ ਹੁੰਦੇ ਆ, ਉਹ ਪਰਲੇ ਪਾਸੇ ਮੁੜੀ ਜਾਂਦੇ।
ਅੱਛਾ।
ਇੱਧਰੋਂ ਆਉਂਦੇ ਆ ਚਾਚਾ।
ਰਾਣੇ ਤੂੰ ਪਾ ਲਿਆ ਕਮਰ ਕੱਛਾ, ਹੈ?
ਮੌਸਮ ਖਰਾਬ ਹੋ ਗਿਆ ਆ।
ਮੌਸਮ ਨੇ ਤਾਂ ਗੰਦ ਪਾਉਣਾ ਹੀ ਪਾਉਣਾ ਵਾ। ਹੋਰ ਫਿਰ ਬਾਈ, ਕੀ ਹਾਲ ਚਾਲ ਆ? ਹੈਂ? ਬੜਾ ਮੱਠੇ ਜਿਹੇ ਹੋਏ, ਕੀ ਗੱਲ? ਰਾਤ ਜਾਗੇ ਲੱਗਦੇ।
ਰਾਤ ਬਾਈ ਜਾਗਣਾ ਹੀ ਪੈਂਦਾ ਫਿਰ, ਤੁਹਾਨੂੰ ਪਤਾ ਹੀ ਆ।
ਹਾਂ। ਹੋਰ ਬਾਬਾ ਜੀ, ਕੀ ਹਾਲ ਨੇ? ਕੀ ਬਣਾਈ ਜਾਂਦੇ ਆ?
ਬਸ ਜੀ, ਬਸ ਕਰਦੇ ਇੰਜੋਏ ਬਾਜੀ।
ਚਿੱਬ ਕੱਢੀ ਜਾਂਦੇ ਐਤਕੀ, ਹੈਂ?
ਹਾਂਜੀ, ਹਾਂਜੀ।
ਕਿੱਦਾਂ ਰਿਹਾ ਸੀਜ਼ਨ?
ਵਧੀਆ ਰਿਹਾ।
ਛੱਡੀ ਕਿੰਨੀਆਂ ਕੁ ਛੱਡ ਲਈਆਂ?
ਛੱਡੇ ਨਹੀਂ ਆਪਾਂ 25 ਕੁ।
25 ਕੁ ਛੱਡੀਆਂ। ਕੀ ਬਣਿਆ?
ਬਸ ਚਾਰ ਪੰਜ ਦਾ ਹਿੱਸਾ ਪਿਆ।
ਅੱਛਾ।
ਕੱਲੇ ਨਹੀਂ ਕੋਈ ਰਿਹਾ ਆਪਾਂ।
ਕੱਲਾ ਨਹੀਂ ਰਿਹਾ ਐਤਕੀ, ਹੈਂ?
ਕੱਲੇ ਨਹੀਂ।
ਪਿਛਲੇ ਸਾਲ ਤਾਂ ਵਧੀਆ ਰਹਿ ਗਏ ਮੈਂ ਕਹਿੰਦਾ।
ਪਿਛਲੇ ਸਾਲ ਵਧੀਆ ਰਹੇ।
ਪਿਛਲੇ ਸਾਲ ਵਧੀਆ। ਉਹ ਐਤਕੀ
ਜਾਨਵਰ ਢਾਹ ਭੰਨ ਕਰ ਲਈ ਆਪਾਂ ਜ਼ਿਆਦਾ।
ਅੱਛਾ।
ਉਹਦੇ ਨਾਲ ਪੈ ਗਿਆ ਫਰਕ।
ਓਕੇ। ਤੇ ਮੌਸਮ ਵੀ ਇੱਕ ਨਹੀਂ ਲੱਗੇ ਨਾ ਐਤਕੀ, ਮੌਸਮ ਨੇ ਵੀ ਕੰਮ ਖਰਾਬ ਕੀਤਾ।
ਨਹੀਂ, ਨਹੀਂ, ਬਣੇ ਨਹੀਂ ਮੌਸਮ।
ਨਹੀਂ, Kabutar ਭੱਜੇ ਐਤਕੀ ਜਾਂ ਬੈਠੇ?
ਬਹਿ ਗਏ।
ਬੈਠੇ ਆ ਨਾ।
ਐਂਡ ਤੇ।
ਨਹੀਂ, ਜੋੜਿਆਂ 'ਚ ਹੀ ਫਰਕ ਕੀਤਾ ਸੀ ਜਾਂ ਕਿੱਦਾਂ?
ਹਾਂ, ਜੋੜਿਆਂ 'ਚ ਕੀਤੀ ਸੀ ਫਿਰ।
ਤੋੜ ਭੰਨ ਕਰ ਲਈ ਆ।
ਬਾਹਰੋਂ ਪਾ ਲਏ ਜਾਨਵਰ।
ਪਿਛਲੇ ਮੇਰੇ ਖਿਆਲ ਨਾਲ ਸਾਲ ਜਦੋਂ ਨਾਨੋ ਮਿਆਰੇ ਬੱਚਾ ਉੜਿਆ, ਉਹ ਬੱਚਾ ਬਹੁਤ ਚੰਗਾ ਉੜਿਆ ਸੀ ਉਹ।
ਹਾਂਜੀ, ਹਾਂਜੀ।
ਉਹ ਬਹਿ ਕੇ ਕਿੰਨੇ ਨੂੰ ਗਿਆ ਸੀ?
ਉਹ ਐਂਡ ਤੇ ਚਲ ਗਿਆ ਸੀ, ਛੇਵਾਂ ਚ ਚਲ ਗਿਆ ਸੀ।
ਕੋਈ ਸਾਂਭਿਆ ਸੁੰਭਿਆ ਨਹੀਂ ਸੀ, ਹਨਾ? ਐਦਾਂ ਹੀ ਸਵੇਰੇ ਉੜ ਗਿਆ ਸੀ ਉਹ ਆਪੇ ਹੀ।
ਹਾਂ, ਆਪੇ ਉੜ ਗਿਆ।
ਨਾ ਕੋਈ ਪਾਣੀ, ਨਾ ਕੋਈ ਧਾਣੀ।
ਨਹੀਂ, ਨਹੀਂ, ਕੁਛ ਵੀ ਨਹੀਂ ਸੀਗਾ।
ਨਹੀਂ, ਬਹੁਤ ਸੋਹਣਾ ਉੜਿਆ ਸੀ ਬੱਚਾ। ਕਾਲਾ ਚੀਨਾ ਸੀ।
ਆਹ ਜਿਹੜਾ ਇਸ ਵਾਰ ਛੱਡਿਆ ਸੀ ਆਪਾਂ।
ਹਾਂਜੀ।
ਉਹ ਵੀ ਬੰਦ ਜ਼ੀਰੋ ਕਲੀ ਦਾ ਸੀ।
ਅੱਛਾ, ਉਹ ਵੀ ਜ਼ੀਰੋ ਦਾ ਹੀ ਸੀ। ਉਹ ਵੀ ਜ਼ੀਰੋ ਦਾ ਹੀ ਸੀ।
ਉਹ ਵੀ ਜ਼ੀਰੋ ਦਾ ਹੀ।
ਨਹੀਂ ਨਹੀਂ, ਉਹ ਬਹੁਤ ਸੋਹਣਾ ਉੜਿਆ ਸੀ ਬੱਚਾ।
ਤਾਂ ਚਲੋ, ਜਿੱਦਾਂ ਚਲੋ ਟਾਈਮ ਲਾ ਕੇ ਕੱਟ ਹੋ ਗਿਆ, ਫਿਰ ਵੀ ਸਾਮਿਆਂ 'ਚ ਆ ਗਿਆ ਸੀ।
ਅੱਛਾ।
ਸਾਮਿਆਂ 'ਚ ਆ ਗਿਆ, ਕੱਟ ਹੋ ਗਿਆ, ਫਿਰ ਵੀ ਲਾਸਟ ਤੇ ਬੈਠਾ।
ਅੱਛਾ, ਫਿਰ ਵੀ ਲਾਸਟ ਤੇ। ਬੱਚੇ ਮੈਂ ਕਹਿੰਦਾ ਕਿ ਵੱਧ ਨਹੀਂ ਜ਼ੋਰ ਮਾਰਦੇ ਹੁਣ ਜਿਉਂ ਜਿਉਂ ਅੱਗੇ ਨੂੰ ਹੋਈ ਜਾਂਦਾ ਕੰਮ।
ਨਿਆਣੇ ਚੁਸਤ ਹੋ ਗਏ।
ਨਿਆਣੇ ਚੁਸਤ ਹੋਣ ਲੱਗ ਪਏ ਨਾ। ਕੀ ਹਾਲ ਆ?
ਮੇਰੇ ਘਰ ਪ੍ਰੋਬਲਮ।
ਹੁਣ ਦੱਸੋ, ਪਹਿਲਾਂ ਫੋਨ ਤੇ ਲੱਗੇ ਸੀ।
ਹਾਂਜੀ।
ਕਿਹੜਾ ਏਰੀਆ?
ਲੰਮਾ ਜੱਟਪੁਰਾ ਪਿੰਡ ਹੈ।
ਅੱਛਾ, ਕੀ ਨਾਮ ਕੀ ਹੈ?
ਜੱਗੀ।
ਜੱਗੀ।
ਜੱਗੀ ਲੰਮੇ।
ਘੋਟਣਾ।
ਜੱਗੀ ਲੰਮੇ ਹੈ।
ਘੋਟਣਾ ਚੱਲਦਾ ਬਾਜ਼ੀਆਂ।
ਅੱਛਾ, ਘੋਟਣਾ।
ਜੱਗਾ ਮਹਿਲ ਕਲਾਂ ਦਾ ਚੇਲਾ।
ਅੱਛਾ।
ਜੱਗਾ ਮਹਿਲ ਕਲਾਂ ਦੇ ਚੇਲੇ ਆ।
ਅੱਛਾ, ਤੁਸੀਂ ਚੇਲੇ ਆ ਉਹਨਾਂ ਦੇ, ਠੀਕ ਆ। ਤੇ ਆਹ ਤੁਹਾਡਾ ਚੇਲਾ ਬੰਦਾ?
ਨਹੀਂ, ਚੇਲਾ ਨਹੀਂ, ਭਾਈ ਆਪਣਾ।
ਨਹੀਂ ਨਹੀਂ, ਚੇਲਾ ਚੇਲਾ।
ਨਹੀਂ ਨਹੀਂ, ਚੇਲਾ ਨਹੀਂ ਹੈ, ਭਾਈ ਆਪਣਾ ਯਾਰ। ਚੇਲਾ ਆਪਾਂ ਕੌਣ ਆ ਚੇਲੇ ਬਣਾਉਣ ਵਾਲੇ?
ਦੇਖੋ ਉਸਤਾਦ, ਚੇਲੇ ਪੈਣਾ ਬਾਬੇ ਨਾਨਕ ਦੇ ਪਾਓ, ਬਾਕੀ ਹਨਾ ਰਾਹ ਪਾਉਣ ਵਾਲੇ ਸਾਰੇ ਹੀ ਹੁੰਦੇ, ਜਿਹੜੇ ਚੰਗਾ ਉਹਨੇ ਰਾਹ ਪਾ ਹੀ ਜਾਣਾ।
ਆ ਮੁੰਡਾ ਯਾਰ, ਯਾਰ ਦੋਸਤ।
ਮਾਮਾ, ਕੀ ਹਾਲ ਆ? ਠੀਕ ਆ। ਤੇਰਾ ਦੇਖ ਲਾ ਮਜ਼ਾਕ ਉਡਾਈ ਜਾਂਦੇ ਸਾਰੇ।
ਵਧੀਆ ਵੀਰ, ਵਧੀਆ।
ਹੈਂ?
ਉਡਾਈ ਜਾਣ ਦੇ ਬੱਚੇ ਆਪਣੇ ਸਾਰੇ।
ਸਾਡੇ ਤੋਂ ਤਾਂ ਜੇ ਕੋਈ ਖੁਸ਼ ਹੁੰਦਾ ਤੇ ਹੋਰ ਕੀ ਚਾਹੀਦਾ?
ਹੋਰ ਕੀ ਚਾਹੀਦਾ?
ਹੋਰ ਕਿੱਦਾਂ ਫਿਰ, ਕਿੱਦਾਂ ਰਿਹਾ ਸੀਜ਼ਨ?
ਸੀਜ਼ਨ ਬਹੁਤ ਮਾੜਾ ਰਿਹਾ ਜੀ ਯਾਰ।
ਕਿਉਂ? ਇੱਕ ਤਾਂ ਅੱਜ ਘਰੇ ਪ੍ਰੋਬਲਮ ਆ ਗਈ ਸੀ ਥੋੜ੍ਹੀ, ਹਨਾ?
ਉਹਦੇ ਕਰਕੇ ਬਹੁਤ ਮਾੜਾ ਰਿਹਾ। ਕਬੂਤਰਾਂ ਨੂੰ ਦੇਖ ਹੀ ਨਹੀਂ ਹੋਇਆ।
ਚਲੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਫਿਰ ਜਾਨਵਰ ਕਿੱਦਾਂ? ਕਿੱਧਰੋਂ ਬੜੀ ਲੇਟ ਆਇਆ? ਇਹ ਹੈਗਾ ਹੀ ਇੱਥੇ?
ਹੈਗਾ ਸੀਗਾ ਭਾਜੀ ਇੱਥੇ।
ਕੰਮ ਕਿੱਦਾਂ ਰੰਗ ਦਾ ਭਾਈ, ਮੁੱਕਿਆ ਨਹੀਂ ਅਜੇ?
ਨਾ।
ਕਿੰਨਾ ਕੁ ਰਹਿ ਗਿਆ?
ਹੋਰ ਬਿੱਲੇ ਕਿੱਦਾਂ? ਕਿੰਨੇ ਵਜੇ ਲਾਉਣਾ ਟਾਈਮ?
ਬੱਦਲ ਦਾ ਪੱਧਰਾ ਹੋਵੇ, ਰੰਗ ਦਾ ਦੀ।
ਨਹੀਂ, ਲਾ ਦੇ, ਸਾਰਿਆਂ ਦੇ ਲਾ ਦੇ, ਦੇਖੀਂ ਪਰਤੂ।
ਲੈ ਹਾਂ, ਥੱਲੇ ਰੰਗੇ ਨਹੀਂ ਦੇ ਪੱਧਰੇ ਤਾਂ ਹੋਣ ਸਾਲੇ, ਥੱਲੇ ਵੀ ਨਹੀਂ ਆਉਂਦੇ। ਅਧਿਕਾਰੀ ਜੋ ਮੁੜੀ ਜਾਂਦੇ, ਰੰਗ ਕਿਆ ਦੇਖਣੇ ਆ।
ਆਹ ਵੀ ਮੁੰਡੇ ਜਵਾਕ ਨੂੰ ਵੀ ਪਾਤਾ ਸ਼ੌਕ ਹੋਏ ਕੋਲੇ।
ਇਹ ਆਪਣਾ ਨਹੀਂ ਭਾਜੀ, ਇਹ ਪੰਡਤ ਹੋਣਾਂ ਦਾ, ਜੋਲਾ ਵਾਲਿਆਂ ਦਾ।
ਅੱਛਾ, ਉਹਨਾਂ ਨੇ ਪਾਇਆ ਹੈ।
ਹਾਂ, ਉਹਨੇ ਪਾਤਾ ਪੰਡਤ ਦਾ।
ਤੂੰ ਲੰਮੇ ਕਾਹਤੋਂ ਪਈ ਜਾਂਦਾ? ਮੈਂ ਥੱਲੇ ਵੀ ਲੰਮੇ ਪਿਆ, ਹੁਣ ਕੀ ਗੱਲ
ਕੀ ਕਰਨਾ ਭਾਈ ਯਾਰ, ਰੰਗ ਤਾਂ ਦੀਂਹਦੇ ਨਹੀਂ।
ਉਹ ਲੈ ਕੀ ਕਹਿੰਦਾ, ਕਹਿੰਦਾ ਸਾਨੂੰ ਵੀ ਸੁਸਤੀ ਪਾਈ ਜਾਂਦੇ।
ਐਵੇਂ ਭਾਈ ਇਹਨੇ ਪਾਈ ਆ ਸੁਸਤੀ ਯਾਰ।
ਕੀ ਕਹਿੰਦਾ ਬਿੱਲੇ?
ਆਂਡਿਆਂ ਦੇ ਆ।
ਧਰਨਾ ਮਾਰਦਾ।
ਧਰਨਾ ਮੱਲਿਆ ਹੋਇਆ।
ਇਹ ਵਾਲੀ ਕੱਟਦੀ ਭਾਜੀ, ਆਹ ਵਾਲੀ।
ਨਹੀਂ, ਨਹੀਂ। ਹੁਣ ਤਾਂ ਗਈ।
ਯਾਰ, ਉਹ ਗੱਲ ਵੀ ਠੀਕ ਆ, ਥੱਲੇ ਵੀ ਲੰਮਾ ਪਈ ਜਾਂਦਾ, ਇੱਥੇ ਵੀ।
ਮਾਮਾ, ਹੁੱਟ ਜਿਹਾ ਲੱਗੀਆਂ ਤੁਸੀਂ ਐਵੇਂ ਮੰਜਾ ਉੱਪਰ
ਹੁੱਟ ਲੱਗਣਾ ਹੀ ਆ, ਚਾਰ ਪੰਜ Kabutar ਜੋੜਾ ਲਾਈ ਜਾਂਦੇ, ਹੁੱਟ ਆਵੇ ਲੱਗਣਾ। ਹੀਟ ਤੇ ਹੀਟ ਤਾਂ ਚੜ੍ਹੀ ਪਈ ਆ।
ਇੱਧਰ ਵੀ ਪੱਠੀ, ਇੱਧਰ ਵੀ ਪੱਠੀ, ਪੱਠੀਆਂ।
ਪੱਠੀਆਂ।
ਆਇਆ ਬੋਸਾ ਕਾਲਾ।
ਆਂਡੇ ਇਹਦੇ ਹੀ ਆਵੇ।
ਨਹੀਂ ਨਹੀਂ, ਇਹਦੇ ਵੀ ਦਵਾ ਲਾਂਗੇ ਭਾਜੀ, ਕੋਈ ਗੱਲ ਨਹੀਂ, ਇਹ ਵੀ ਆਪਣਾ ਹੀ ਆ।
ਹੋਰ ਵੀ ਕਿੱਦਾਂ ਬਾਬਾ, ਕੀ ਗੱਲ ਹੋ ਗਈ? ਭੁੰਡੀਆਂ ਲਵਾਈ ਫਿਰਦਾ?
ਲੜ ਗਿਆ ਬਾਬਾ ਜੀ ਰਾਤੀਂ।
ਲੋ ਜੀ ਬਾਬੇ, ਬਾਜੀ ਤੋਂ ਮੈਂ ਘਰੇ ਆ ਗਿਆ ਸੀਗਾ ਤੇ ਆਹ ਢਾਂਚਾ ਢੂੰਚਾ ਜਿਹਾ ਇਹਨਾਂ ਨੇ ਪੱਟਿਆ ਆ, ਰੰਗ ਰੂੰਗ ਕਰਦੇ ਖਿਲਾਰਾ ਪਾਇਆ। ਹੁਣ ਇੱਕ ਵਾਰੀ ਜਿੱਦਾਂ ਰੰਗ ਕਰਕੇ ਲੰਬੇੜ ਲੈਣ, ਫਿਰ ਇੱਥੇ ਸਫਾਈ ਸਫੂਈ ਕਰਾਉਂਦੇ ਆ ਹਨਾ। ਬਾਹਲਾ ਹੀ ਡੂੰਘਾ ਕੰਮ।
ਹੋਰ ਫਿਰ ਲਾਡੀ ਕਿੱਦਾਂ? ਕਿੱਥੇ ਤੱਕ ਪਹੁੰਚਿਆ ਕੰਮ? ਹੈਂ? ਕਿੱਥੇ ਤੱਕ ਪਹੁੰਚਿਆ ਕੰਮ?
ਇੱਧਰਲਾ ਰੋਕ ਕੇ ਰੂਮਾਂ ਦਾ ਤੈਨੂੰ ਪਤਾ ਹੀ ਕਿੱਥੇ ਤੱਕ
ਹੋ ਗਿਆ ਤੇਰੇ ਵਾਲਾ।
ਮੇਰੇ ਵਾਲਾ ਹੋ ਗਿਆ। ਥੋੜੇ ਕਿੱਦਾਂ ਫੇਰ?
ਨਜ਼ਾਰੇ।
ਕਰਤਾ ਰੰਗ ਇਹਨੂੰ ਫਾਈਨਲ?
ਕਰਤਾ ਜੀ।
ਤੇ ਬਾਬੇ ਆਪਾਂ ਉੱਦਾਂ ਹੀ ਗਏ ਸੀ ਬਾਜੀ ਦਿਖਾਉਣ ਵੀ ਚਲੋ ਤੁਹਾਨੂੰ ਵੀ ਨਜ਼ਾਰਾ ਨਜ਼ੂਰਾ ਦਿਖਾ ਦਈਏ ਹਨਾ। ਤੇ ਉੱਥੇ ਦੂਸਰ ਪੈ ਗਈ, 5:30 ਲੱਗ ਗਈਆਂ ਸੀ ਢਾਂਗੀਆਂ। ਤੇ ਆਪਾਂ ਕਬੂਤਰ ਕਬਾਤਰ ਛੱਡਿਆ ਨਹੀਂ ਸੀ ਹੈਗਾ। ਤੇ ਆਪਾਂ ਤਾਂ ਉੱਦਾਂ ਹੀ ਮਤਲਬ ਨਜ਼ਾਰਾ ਲੈਣ ਗਏ ਸੀ ਤੇ ਨਾਲ ਮੈਂ ਕਿਹਾ ਚਲੋ ਗੱਲਾਂ ਬਾਤਾਂ ਕਰ ਆਈਏ। ਲਾਗੇ ਬਾਜੀ ਸੀਗੀ ਆਪਣੇ ਨਾਲ ਹੀ ਆ ਢੱਡਿਆਂ ਪਿੰਡ, ਇੱਥੋਂ ਹੋਣਾ ਮੇਰੇ ਹਿਸਾਬ ਨਾਲ 3-4 ਕਿਲੋਮੀਟਰ ਤੇ ਆ। ਤੇ ਉੱਥੇ ਗਏ ਸੀਗੇ ਤੇ ਉੱਦਾਂ ਹੀ ਬਸ ਸਵਾਦ ਜਿਹਾ ਲੈ ਕੇ ਆ ਗਏ। ਤੇ ਦੂਸਰ ਪੈ ਗਈ ਉੱਥੇ 5:30 ਤੇ ਆਪਣੇ ਪਿੰਡੋਂ ਰਿੱਕੀ ਨੇ ਛੱਡੇ ਸੀਗੇ। ਰਿੱਕੀ ਦਾ ਖਰੇ ਇੱਕ ਤਾਂ ਬਹਿ ਗਿਆ 5 ਕੁ ਮਿੰਟ ਪਹਿਲਾਂ ਸਾਡੇ ਢਾਂਗੀਆਂ ਲੱਗਣ ਤੋਂ, ਇੱਕ ਪਤਾ ਨਹੀਂ ਖਰੇ ਪਹਿਲਾਂ ਹੀ ਬਹਿ ਬੂ ਗਿਆ ਸੀ ਹਨਾ। ਤੇ ਮੈਂ ਆ ਗਿਆ ਸੀ, ਮੈਨੂੰ ਇੰਨਾ ਤਾਂ ਨਹੀਂ ਪਤਾ ਹਨਾ ਕਦੋਂ ਬੈਠਾ ਕਦੋਂ ਨਹੀਂ। ਤੇ ਫੋਨ ਤੇ ਪਤਾ ਲੱਗਾ ਸੀਗਾ ਵੀ ਇੰਨੇ ਕੁ ਵਜੇ ਬਹਿ ਗਏ ਆ। ਤੇ ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਹੋਇਆ। ਤੇ ਬਾਬਿਓ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਲਹਿੰਦੇ ਤੇ ਚੜ੍ਹਦੇ ਵਾਲੇ ਆਪਣੇ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ। ਤੇ NRI ਵੀਰਾਂ ਦਾ ਵੀ ਬਹੁਤ ਧੰਨਵਾਦ ਹਨਾ, ਉਹ ਵੀ ਬਹੁਤ ਪਿਆਰ ਦਿੰਦੇ ਆ।